ਆਹ ਦੇਖੋ, ਇਹ ਕਾਫੀ ਡੂੰਘਾ, ਪਰ ਹੋ ਤਾਂ ਹੁਣ ਇਹ ਵੀ ਬੰਦ ਗਿਆ ਵਾ। ਤੇ ਆ ਮਹਿਲ ਤੇ ਜਿਹੜਾ ਦੂਸਰਾ ਮਹਿਲ ਨੂੰ ਅੰਡਰਗਰਾਉਂਡ ਸੁਰੰਗ ਜਾਂਦੀ ਸੀਗੀ ਤੇ ਉਧਰ ਦੀ ਬੰਦੇ ਆਉਂਦੇ ਜਾਂਦੇ। ਮਿੱਤਰੋ, ਆਹ ਵੇਖੋ ਮਗਰਮੱਛ, ਆਹ ਵੇਖੋ। ਤੇ ਆ ਜਿਹੜੇ ਇਹਦੇ ਬੰਨ ਦਿੱਤੇ ਆ, ਜਿਹੜੀ ਡਿਫੈਂਸ ਲਾਈਨ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਆ, ਜਿਹੜੀ ਡਿਫੈਂਸ ਲਾਈਨ, ਇਹ ਜਿਹੜੀ ਡਿਫੈਂਸ ਲਾਈਨ ਉਹਦੇ ਉੱਤੇ ਲੱਗੀ ਹੋਈ ਹੈ। ਤੇ ਹਾਂਜੀ ਮਿੱਤਰੋ, ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਣੀ ਚੱਲਦੀ ਵੀ ਪੰਜਾਬ ਦੀ ਸੀਰੀਜ਼, ਜਿਹੜੇ ਆਪਾਂ ਪੰਜਾਬ ਦੇ ਜਿੰਨੇ ਜਿੰਨੇ ਸਰਹੱਦੀ ਇਲਾਕੇ ਨੇ, ਬਾਰਡਰ ਦੇ ਨੇੜੇ ਨੇੜੇ ਦੇ ਇਲਾਕੇ, ਉਹ ਆਪਾਂ ਤੁਹਾਨੂੰ ਵਿਖਾਉਣੇ ਪਏ ਆ। ਤੇ ਜੇ ਤੁਸੀਂ ਆਪਣੀਆਂ ਪਹਿਲੀਆਂ ਵੀਡੀਓ ਨਹੀਂ ਵੇਖੀਆਂ ਤਾਂ ਉਹਨਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ, ਉਹਨਾਂ ਨੂੰ ਜਾ ਕੇ ਵੇਖ ਲਿਓ, ਬਹੁਤ ਨਜ਼ਾਰੇ ਵੀਡੀਓ ਬਣੀਆਂ। ਮੈਂ ਤੇ ਆਪਾਂ ਕੋਲੇ ਤੇ ਅੱਜ ਆਪਾਂ ਜਾਣੇ ਪਏ ਫਿਲਹਾਲ ਇਧਰ ਮਾਝੇ ਵੱਲ, ਖੇਮਕਰਨ। ਖੇਮਕਰਨ ਇਹ ਵੀ ਕਵਰ ਕਰਨਾ, ਤਾਂ ਉਧਰ ਹੈਗੀਆਂ ਬਹੁਤ ਵਧੀਆ ਵਧੀਆ ਚੀਜ਼ਾਂ, ਪੁਰਾਣੀਆਂ ਚੀਜ਼ਾਂ ਵੇਖਣ ਵਾਲੀਆਂ ਵੇ। ਤੇ ਉਧਰ ਖਾਸ ਕਰਕੇ ਜਿਹੜੀ ਦਲਜੀਤ ਦਲਜੀਤ ਦੋਸਾਂਝ ਦੀ ਫਿਲਮ ਆਈ ਸੀ ਉੱਨੀ ਸੌ ਚੁਰਾਸੀ ਸਰਦਾਰ, ਬਹੁਤ ਫਿਲਮਾਂ ਉਧਰ ਸ਼ੂਟ ਹੋਈਆਂ। ਸਾਰਾ ਆਪਾਂ ਤੁਹਾਨੂੰ ਏਰੀਆ ਲੋਕੇਸ਼ਨ ਵਿਖਾਵਾਂਗੇ ਤੇ ਬਲੌਗ ਨਾਲ ਐਵੇਂ ਕੰਟੀਨਿਊ ਬਣੇ ਰਹੇ ਤੇ ਬਹੁਤ ਮਜ਼ਾ ਆਉਣ ਵਾਲਾ। ਆਪਣੇ ਨਾਲ ਆਪਣਾ ਭਰਾ ਚੱਲਿਆ ਕਵੀ, ਕੁਝ ਕਹੇਗਾ?
ਨਹੀਂ ਨਹੀਂ, ਕੁਛ ਨਹੀਂ ਕਹਿਣਾ ਚਾਹੂੰਗਾ।
ਇਹ ਅਸਲ ਵਿੱਚ ਸ਼ਰਮਾਉਂਦੇ ਨੇ, ਕੁਝ ਨਹੀਂ ਕਹਿੰਦੇ। ਤੇ ਆ ਰਿਹਾ ਆਪਣਾ ਬੰਬੂ ਕਾਰਡ, ਤੇ ਬਲੌਗ ਨਾਲ ਐਵੇਂ ਬਣੇ ਰਹੇ ਤੇ ਲਾਈਕ ਹੁਣੇ ਕਰ ਦਿਓ, ਰਜਾਈਆਂ ਵਿੱਚ ਬੈਠੇ ਹੀ ਲਾਈਕ ਕਰ ਦਿਓ, ਕਿਉਂਕਿ ਨਿਜ਼ਾਮ ਵਾਲੀ ਨਿਜ਼ਾਮ ਵਾਲੀ ਪਹੁੰਚ ਗਏ। ਤੇ ਆਪਾਂ ਇੱਥੇ ਖੜੇ ਹੋਏ ਆ ਬੰਨ ਤੇ। ਆ ਸਾਹਮਣੇ ਹੈਗਾ ਇਹ ਬੰਨ, ਸਤਲੁਜ ਦਾ ਬੰਨ ਮਾਰਿਆ। ਤੇ ਇਧਰਲੀ ਸਾਈਡ ਰਹਿ ਜਾਂਦਾ ਫਿਰੋਜ਼ਪੁਰ ਤੇ ਇਧਰਲੀ ਸਾਈਡ ਬੰਨ ਤੋਂ ਪਾਰ ਰਹਿ ਜਾਂਦਾ ਖੇਮਕਰਨ, ਯਾਨੀ ਕਿ ਮਾਝਾ ਏਰੀਆ ਸ਼ੁਰੂ ਹੋ ਜਾਂਦਾ ਵਾ। ਤੇ ਆ ਆਪਣਾ ਬਾਈ ਇੱਕ ਆਪਾਂ ਨੂੰ ਮਿਲਿਆ ਸੀ, ਕਸ਼ਮੀਰ ਤੋਂ ਆਇਆ।
हाँ जी, हाँ जी।
ਕਿੱਥੋਂ ਆਏ ਕਸ਼ਮੀਰ ਤੋਂ?
कश्मीर श्रीनगर से।
ਸ਼੍ਰੀਨਗਰ, ਅੱਛਾ ਸ਼੍ਰੀਨਗਰ। ਆਪਾਂ ਸ਼੍ਰੀਨਗਰ ਵੀ ਜਾਣਾ, ਉੱਥੇ ਹੈਗਾ ਇੱਕ ਕਿਹੜਾ ਬਾਰਾਮੂਲਾ।
हाँ, बारामूला से।
ਹਾਂ, ਬਾਰਾਮੂਲਾ ਉਹ, ਹਾਂ, ਉਹ ਬਹੁਤ ਵਧੀਆ ਪਲੇਸ ਘੁੰਮਣ ਵਾਲੇ ਨੇ।
चौक बारामूला।
ਤੇ ਆਹ ਬਾਈ ਵੇਚਦਾ ਪਿਆ, ਇਹ ਕਸ਼ਮੀਰ ਤੋਂ ਆਇਆ ਜਾਂ ਇੱਥੋਂ ਲੈ ਕੇ ਆਂਦਾ?
मैं उधर से लाता है।
ਅੱਛਾ, ਤੇ ਆਹ ਬਦਾਮ ਵੀ ਏ। ਆਹ ਕੀ ਚੈਰੀ?
ये चेरी, बादाम बादाम सब।
ਹਾਂ, ਚੈਰੀ ਆ, ਦਾਲ ਆ। ਦਾਲ ਦੇ ਦੋ ਪੈਕਟ ਦੇ ਦੇ। ਕਿੰਨ- ਹਾਂਜੀ ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਪਹਿਲੇ ਪਿੰਡ ਆ ਗਏ, ਬਸਤੀ ਰਾਮ ਲਾਲ ਵਾਲੀ। ਤੇ ਆਹ ਤੁਸੀਂ ਦੇਖੋ, ਚੈੱਕ ਕਰੋ, ਇਹ ਪਹਿਲੀ ਵੀਡੀਓ 'ਚ ਵੀ ਮੈਂ ਵਿਖਾਇਆ ਹੈ ਤੁਹਾਨੂੰ ਬ੍ਰਿਜ ਜਿਹੜਾ ਕਿ ਸਤਲੁਜ 'ਚ ਬਣਿਆ, ਤੇ ਹੁਣ ਵੇਖੋ ਇਹ ਟੁੱਟ ਗਿਆ। ਇਹ ਕੀ ਲੱਗਦਾ ਵੀ ਜੋ ਕੋਈ ਕਮਰਾ ਵੀ ਨਹੀਂ ਲੱਗਦਾ ਵੀ ਇਹ ਕਮਰਾ ਖੜਾ ਹੈ, ਪਰ।
ਇਹ ਸੰਤਾਲੀ ਤੋਂ ਬਾਅਦ ਇਹ ਆਪੇ ਟੁੱਟਾ ਜਾਂ ਇਹਨੂੰ ਤੋੜਿਆ? ਹਾਂ, ਸੰਤਾਲੀ ਤੋਂ ਬਾਅਦ ਤੋੜਿਆ ਗਿਆ, ਕਿਉਂਕਿ ਉੱਨੀ ਸੌ ਸੰਤਾਲੀ ਨੂੰ ਆਪਣੇ ਭਾਰਤ ਤੇ ਪਾਕਿਸਤਾਨ ਦੀ ਵੰਡ ਹੋ ਗਈ ਸੀ, ਤੇ ਉਸ ਕਰਕੇ ਤੇ ਇਸ ਕਰਕੇ ਸਤਲੁਜ ਦੇ ਉੱਤੋਂ ਬ੍ਰਿਜ ਬਣਾਇਆ ਸੀਗਾ ਤੇ ਜਿਹੜਾ ਤੋੜ ਦਿੱਤਾ ਗਿਆ ਸੀਗਾ। ਤੇ ਉਹ ਸਾਹਮਣੇ ਇੱਕ ਇਹਦਾ ਹੋਰ ਪਿੱਲਰ ਖੜਾ ਵਾ, ਆ ਵੀ ਸਾਹਮਣੇ ਇਹਦਾ ਪਿੱਲਰ ਵਾ, ਤੇ ਜਾਣੀ ਕਿ ਮੇਨ ਜਿਸ ਤਰ੍ਹਾਂ ਬ੍ਰਿਜ ਬਣਦੇ ਵਾ ਉਸ ਤਰ੍ਹਾਂ ਹੀ ਬਣਿਆ ਸੀਗਾ। ਹਾਂਜੀ ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਆ ਗਏ ਇੱਧਰ ਬੰਨ ਦੇ ਨਾਲ। ਤੇ ਪਹਿਲਾਂ ਤੁਸੀਂ ਆ ਝੋਟਾ ਵੇਖੋ, ਇਹ ਸਾਨੂੰ ਅੱਗੇ ਲੰਘਣ ਨਹੀਂ ਦਿੰਦਾ ਪਿਆ, ਅੱਗੇ ਇੰਜ ਖੜਾ ਦੂਰੋਂ ਹੀ ਫੁਕਾਰੇ ਮਾਰਦਾ ਵੀ ਮੇਰੇ ਕੋਲ ਨਾ ਆਇਆ ਜੇ, ਤੇ ਆਪਾਂ ਇਹਦੇ ਕੋਲ ਜਾਣਾ ਵੀ ਨਹੀਂ। ਤੇ ਆਹ ਤੁਸੀਂ ਦੇਖੋ ਜਿਹੜਾ ਸਾਹਮਣੇ ਆ ਪਾਣੀ ਖੜਾ ਨਾ, ਇਹ ਜਦੋਂ ਆਪਣੇ ਪੰਜਾਬ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਫਲੱਡ ਆਇਆ ਸੀਗਾ, ਇਹ ਉਸ ਟਾਈਮ ਦਾ ਖੜਿਆ ਹੋਇਆ ਪਾਣੀ। ਵੇਖੋ ਤੁਸੀਂ ਹਾਲੇ ਤੱਕ ਕਿੰਨਾ ਪਾਣੀ ਇਹ ਖੜਾ ਹੋਇਆ, ਹਾਲੇ ਤੱਕ ਵੀ ਨਹੀਂ ਸੁੱਕਾ। ਤੇ ਘੱਟੋ ਘੱਟ ਕੋਈ ਅੱਠ ਛੇ ਸੱਤ ਮਹੀਨੇ ਹੋ ਚੱਲੇ ਨੇ, ਹਾਲੇ ਵੀ ਉਵੇਂ ਹੀ ਖੜਾ ਵਾ। ਕੀ ਆ ਤੁਸੀਂ ਵਿਊ ਚੈੱਕ ਕਰੋ ਕਿੰਨਾ ਘੈਂਟ ਹੈ ਪੰਜਾਬ ਦਾ ਵਿਊ ਵੇਖੋ। ਇਹ ਅਸਲ ਇਹਦੇ ਪੰਜਾਬ ਘੁੰਮਣ ਵਾਲਾ ਹੈਗਾ ਵਾ ਸਰਦੀਆਂ ਦੇ ਮਹੀਨਿਆਂ 'ਚ, ਵਿੰਟਰ ਦੇ ਸੀਜ਼ਨ ਵਿੱਚ ਪੰਜਾਬ ਘੁੰਮਿਆ ਜਾਂਦਾ। ਤੁਸੀਂ ਵਿਊ ਦੇਖੋ ਘੈਂਟ ਕਿੰਨਾ ਕਹਿਰ ਆ ਰਿਹਾ। ਤੇ ਮੈਨੂੰ ਤਾਂ ਵਾਰ-ਵਾਰ ਇਹਦੇ ਤੋਂ ਆ ਵੇਖ ਕੇ ਹਾਸਾ ਆਈ ਜਾਂਦਾ, ਇਹ ਮੈਨੂੰ ਹੀ ਵੇਖੀ ਜਾਂਦਾ ਵੀ ਪਤਾ ਨਹੀਂ ਇਹ ਬੰਦਾ ਕੀ ਕਰੀ ਜਾਂਦਾ। ਤੇ ਆਨੇ ਪਾੜ ਪਾੜ ਕੇ ਉਹ ਵੇਖਣ ਡਿਆ ਵੇਖੋ। ਪਾ ਗਏ ਜੀ ਬਸਤੀ ਰਾਮ ਲਾਲ, ਤੇ ਇਹ ਜਿਹੜਾ ਪਿੰਡ ਇਹ ਲਾਸਟ ਪਿੰਡ ਏ ਆਪਣੀ ਸਰਹੱਦ ਤੇ ਵਸਿਆ ਹੋਇਆ, ਜਾਣੀ ਕਿ ਪੰਜਾਬ ਦੇ ਬਾਰਡਰ, ਇੱਥੇ ਜ਼ੀਰੋ ਲਾਈਨ ਆ ਜਾਂਦੀ ਡਿਫੈਂਸ ਲਾਈਨ। ਤੇ ਜਿਹੜਾ ਇਹ ਜਿਹੜਾ ਪਿੰਡ ਇਹ ਲਾਸਟ ਪਿੰਡ ਏ, ਤੇ ਆਪਾਂ ਅੱਗੇ ਜਾਵਾਂਗੇ। ਵੈਸੇ ਤਾਂ ਯਾਰ ਵੀਡੀਓ ਬਣਾਉਣ ਨਹੀਂ ਦਿੰਦੇ, ਫੌਜੀ ਬੜੇ ਸਟ੍ਰਿਕਟ ਨੇ। ਤੇ ਪਹਿਲਾਂ ਵੀਡੀਓ ਬਣਾਈ ਸੀ, ਉਹਨਾਂ ਸਾਨੂੰ ਘੇਰ ਲਿਆ ਤੇ ਉਹਨਾਂ ਸਾਡੀ ਜਿਹੜੀ ਵੀਡੀਓ ਉਹ ਡਿਲੀਟ ਕਰ ਦਿੱਤੀ। ਤੇ ਆਪਾਂ ਫਿਰ ਵੀ ਥੋੜ੍ਹੀ ਬਹੁਤ ਟਰਾਈ ਕਰਨੇ, ਤੇ ਆਪਾਂ ਉਹ ਸਾਹਮਣੇ ਉੱਥੇ ਜਾਣਾ, ਉੱਥੇ ਬਾਬੇ ਦੀ ਸਮਾਧ ਏ ਤੇ ਉੱਥੋਂ ਦਿਸਦੀ ਤਾਰ, ਤੇ ਆਪਾਂ ਤੁਹਾਨੂੰ ਤਾਰ ਵੀ ਵਿਖਾਵਾਂਗੇ। ਤੇ ਇੱਥੇ ਜਿਹੜੀ ਜਿਹੜੇ ਜਿਹੜੇ ਹੁਣ ਪਿੰਡ 'ਚ ਮੈਂ ਇੱਥੇ ਘੁੰਮਣਾ ਪਿਆ ਨਾ, ਇੱਥੋਂ ਪਾਕਿਸਤਾਨ ਜਮਾਂ ਹੀ ਨੇੜੇ ਦਿਸਦਾ ਵਾ, ਯਾਨੀ ਕਿ ਉਹਨਾਂ ਦੀ ਜਿਹੜੀਆਂ ਪੈਲੀਆਂ ਪੂਲੀਆਂ ਲੋਕ ਵੀ ਉੱਥੋਂ ਦਿਸਦੇ ਨੇ। ਤੇ ਮੈਂ ਤੁਹਾਨੂੰ ਕੋਸ਼ਿਸ਼ ਕਰਾਂਗਾ ਉਹ ਵੀ ਵਿਖਾਉਣ ਦੀ। ਇਹ ਆਪਣੇ ਪੀਰ ਦੀ ਜਗ੍ਹਾ ਜਿਹੜੀ ਇੱਥੇ ਮਸਜਿਦ ਬਣੀ ਹੋਈ ਹੈ, ਤੇ ਉਹ ਸਾਹਮਣੇ ਚਲਾ ਜਾਂਦਾ ਵਾ ਰਾਹ। ਤੇ ਇੱਧਰ ਹੈਗੀ ਹੈ ਡਿਫੈਂਸ ਲਾਈਨ, ਤੇ ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾਉਂਦਾ ਵਾਂ। ਤੇ ਇੱਥੋਂ ਦਿਸਦੀ ਵੀ ਡਿਫੈਂਸ ਲਾਈਨ, ਥੋੜ੍ਹੀ ਜ਼ੂਮ ਇਹਦੀ ਆਊਟ। ਤੇ ਆਹ ਦੇਖੋ ਤੁਸੀਂ, ਆਹ ਉਂਗਲ ਤੋਂ ਸਾਹਮਣੇ ਦੇਖੋ, ਇਹ ਜੀ ਡਿਫੈਂਸ ਲਾਈਨ, ਇਹਦੇ ਪਰਲੇ ਪਾਸੇ ਰਹਿ ਜਾਂਦਾ ਪਾਕਿਸਤਾਨ, ਤੇ ਇੱਧਰ ਆਪਾਂ ਖੜ੍ਹੇ ਹੋਏ ਹਿੰਦੁਸਤਾਨ ਵਿੱਚ। ਯਾਰ ਇੱਕ ਗੱਲ ਹੈਗੀ, ਮਿਲਟਰੀ ਨੇ ਬਹੁਤ ਸਖਤਾਈ ਕੀਤੀ ਹੋਈ। ਤੇ ਇੱਕ ਗੱਲ ਹੋਰ ਕਿ ਇਹ ਜਿਹੜਾ ਏਰੀਆ ਇਹ ਸਤਲੁਜ ਦਰਿਆ ਦਾ ਏਰੀਆ, ਕਿਉਂਕਿ ਮੈਂ ਪਹਿਲੀਆਂ ਵੀਡੀਓ 'ਚ ਵੀ ਦੱਸਿਆ ਜਿਹੜਾ ਸਤਲੁਜ ਦਰਿਆ ਵਾ ਉਹ ਤਿੰਨ ਚਾਰ ਵਾਰੀ ਆਪਣੇ ਇੰਡੀਆ 'ਚ ਇਹ ਪਾਕਿਸਤਾਨ 'ਚ ਚਲਾ ਜਾਂਦਾ, ਫਿਰ ਆਪਣੇ ਇੰਡੀਆ 'ਚ ਆ ਜਾਂਦਾ, ਤੇ ਆਖਰ ਨੂੰ ਉਹ ਪਾਕਿਸਤਾਨ ਵਿੱਚ ਹੀ ਜਾਂਦਾ। ਤੇ ਹੁਣ ਮੈਂ ਜਿੱਥੇ ਖੜ੍ਹਾ, ਇਹ ਜਿਹੜੇ ਸਤਲੁਜ ਦੀ ਜਗ੍ਹਾ ਤੇ ਅੱਧਾ ਸਤਲੁਜ ਇੱਧਰ ਹੈ ਤੇ ਅੱਧਾ ਸਤਲੁਜ ਉੱਧਰ ਹੈ। ਤੇ ਆ ਜਿਹੜੇ ਇਹਦੇ ਬੰਨ੍ਹ ਦਿੱਤੇ ਆ, ਜਿਹੜੀ ਡਿਫੈਂਸ ਲਾਈਨ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਆ, ਜਿਹੜੀ ਡਿਫੈਂਸ ਲਾਈਨ, ਇਹ ਜਿਹੜੀ ਡਿਫੈਂਸ ਲਾਈਨ ਉਹਦੇ ਉੱਤੇ ਲੱਗੀ ਹੋਈ ਹੈ। ਤੇ ਇਹ ਜਾਂਦਾ ਤੋਂ ਤੇ ਬਿਨਾਂ ਕੰਮ ਤੋਂ ਕੋਈ ਕਿਸੇ ਨੂੰ ਆਉਣ ਨਹੀਂ ਦਿੰਦੇ ਇੱਧਰ, ਮਿਲਟਰੀ ਵਾਲੇ ਬਹੁਤ ਇੱਧਰ ਸਟ੍ਰਿਕਟ ਨੇ। ਨਾਲ ਆਪਾਂ ਰਾਮ ਲਾਲ ਵਾਲੀ ਬਸਤੀ ਤੋਂ ਵਾਪਸ ਆ ਗਏ। ਤਾਰ ਇਹ ਬਿਲਕੁਲ ਨਾਲ ਹੀ ਰਹਿ ਜਾਂਦੀ ਵਾ, ਜਿੱਥੋਂ ਆਪਾਂ ਹੁਣ ਹੋ ਕੇ ਆਏ ਉੱਥੇ ਤਾਰ ਬਿਲਕੁਲ ਨਾਲ ਦੀ ਨਾਲ ਹੀ ਹੁੰਦੀ ਵਾ, ਤੇ ਇਸ ਕਰਕੇ ਫੌਜੀ ਬਹੁਤ ਉੱਧਰ ਸਟ੍ਰਿਕਟ ਨੇ। ਇਹ ਨਾ ਐਵੇਂ ਫੜ ਕੇ ਫਿਰ ਕੋਈ ਪੰਗਾ ਪਾ ਲੈਣਾ, ਤੁਸੀਂ ਕਿੱਥੋਂ ਆਏ, ਕੀ ਕਰਨ ਆਏ, ਫਿਰ ਐਵੇਂ ਬਹੁਤ ਵੈਰੀਫਿਕੇਸ਼ਨ ਕਰਦੇ। ਤੇ ਉਸ ਦਿਨ ਵੀ ਉਹਨਾਂ ਨੇ ਵੀਡੀਓ ਸਾਡੀ ਡਿਲੀਟ ਕਰ ਦਿੱਤੀ ਸੀ ਕਿ ਸਤਲੁਜ ਬ੍ਰਿਜ ਵਾਲੀ ਬਣਾਈ ਸੀਗੀ ਬਾਰਡਰ ਤੇ। ਤੇ ਫਿਲਹਾਲ ਹੁਣ ਆਪਾਂ ਜਿੱਥੇ ਤੁਰੇ ਜਾਂਦੇ, ਸਤਲੁਜ ਦਾ ਬੰਨ ਨੇ ਤੇ ਇਧਰਲੇ ਪਾਸੇ ਮਾਝਾ, ਇਹ ਮਾਲਵਾ ਏਰੀਆ ਇੱਧਰ ਰਹਿ ਜਾਂਦਾ, ਤੇ ਹੁਣ ਆਪਾਂ ਜਾਂਦੇ ਪਏ ਮਾਝੇ ਏਰੀਏ। ਹਾਂਜੀ ਮਿੱਤਰੋ, ਆ ਜਿਹੜਾ ਤੁਸੀਂ ਸਾਹਮਣੇ ਘਰ ਟੁੱਟਾ ਦੇਖਦੇ ਪਏ ਜੇ ਨਾ, ਇਹ 'ਚ ਪਾਣੀ ਆਇਆ ਸੀਗਾ। ਇਹ ਉਦੋਂ ਟੁੱਟਾ ਜਦੋਂ ਇੱਥੇ ਬਾੜ ਆਈ ਸੀ, ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਬਾੜ ਆਈ ਸੀਗੀ, ਇਹ ਉਦੋਂ ਹੀ ਟੁੱਟਾ। ਤੁਸੀਂ ਦੇਖੋ ਵੀ ਹੁਣ ਇਹਦੀ ਸ਼ਕਲ ਵੀ ਕਿਵੇਂ ਬਣਿਆ ਪਿਆ। ਇਹ ਬਸ ਅੰਦਰਲੀਆਂ ਹੀ ਦੀਵਾਰਾਂ ਇਹਦੀਆਂ ਖੜੀਆਂ ਤੇ ਬਾਹਰਲੇ ਬਾਹਰਲੀਆਂ ਦੀਵਾਰਾਂ ਸਾਰੀਆਂ ਇਹਦੀਆਂ ਟੁੱਟ ਗਈਆਂ ਨੇ। ਤੇ ਹੁਣ ਉਹਦੇ 'ਚ ਉਹਨਾਂ ਨੇ ਤੂੜੀ ਰੱਖ ਲਈ ਤੇ ਆ ਸਾਰਾ ਏਰੀਆ ਪਾਣੀ ਨਾਲ ਭਰਿਆ ਸੀਗਾ। ਤੇ ਆ ਜਿਹੜੀ ਸੜਕ ਤੁਸੀਂ ਦੇਖ ਰਹੇ ਪਏ ਜੇ ਨਾ, ਇਹ ਵੀ ਸਾਰੀ ਟੁੱਟੀ ਸੀਗੀ, ਪਾਣੀ ਨਾਲ ਟੁੱਟੀ ਸੀਗੀ। ਤੇ ਆਪਾਂ ਹੁਣ ਮਾਝੇ ਦੇ ਏਰੀਏ ਦੇ ਵਿੱਚ ਐਂਟਰ ਹੋ ਰਹੇ ਹਾਂ। ਤੇ ਘੁੰਮਦੇ ਆਪਾਂ ਆ ਗਏ ਸਤਲੁਜ ਬ੍ਰਿਜ ਤੇ, ਜਿਹੜਾ ਕਿ ਹੁਣ ਨਵਾਂ ਬਣਿਆ ਬ੍ਰਿਜ। ਆਹ ਦੇਖੋ, ਆਹ ਜਿਹੜੀ ਸਾਰੀ ਜਗ੍ਹਾ ਇਹ ਸਤਲੁਜ ਦੀ ਏ, ਯਾਨੀ ਕਿ ਹੁਣ ਜਿੱਥੇ ਮੈਂ ਖੜਾ ਇਹ ਸਤਲੁਜ ਦਰਿਆ ਦੇ ਵਿੱਚ ਮੈਂ ਖੜਾ ਹੋਇਆ। ਤੇ ਆਹ ਜਿਹੜਾ ਸਤਲੁਜ ਦਾ ਬ੍ਰਿਜ ਜਿਹੜਾ ਅੱਗੇ ਤਰਨਤਾਰਨ ਪੱਟੀ, ਅੰਮ੍ਰਿਤਸਰ, ਖੇਮਕਰਨ ਉਧਰ ਨੂੰ ਚੱਲ ਜਾਂਦਾ ਵਾ, ਤੇ ਆ ਇੱਧਰੋਂ ਆਉਂਦਾ, ਇਹ ਫਿਰੋਜ਼ਪੁਰ ਵਾਲੀ ਸਾਈਡ ਤੋਂ ਆਉਂਦਾ। ਤੁਸੀਂ ਬੰਨ ਦੇਖਦੇ ਹੋ ਜਿਹੜੇ ਪੱਥਰਾਂ ਨਾਲ ਨੋਚਾਂ ਲਾਈਆਂ, ਇਹਨੂੰ ਪਾਰ ਕਰਕੇ ਤੇ ਪਾਣੀ ਅੱਗੇ ਚਲਾ ਗਿਆ ਸੀਗਾ। ਤੇ ਆਹ ਜਿਹੜੀ ਤੁਸੀਂ ਸੜਕ ਦੇ ਤੇ ਇਹ ਸਾਰੀ ਸੜਕ ਉੱਤੇ ਪਾਣੀ ਨੇ ਤੋੜ ਦਿੱਤੀ, ਪਾਣੀ ਬੜਾ ਤੇਜ਼ ਸੀਗਾ। ਇਹ ਜਿਹੜਾ ਸਤਲੁਜ ਦਰਿਆ ਏ, ਇਹ ਆਪਣੇ ਹਰੀਕੇ ਤੋਂ ਮੈਨੇਜ ਕਰਦੇ, ਉੱਥੋਂ ਇਹਦਾ ਪਾਣੀ ਘੱਟ ਵੱਧ ਹੁੰਦਾ, ਤੇ ਹਰੀਕੇ ਤੋਂ ਵੀ ਗਾਂਹ ਫਿਰ ਤਿੱਬਤ ਦੀ ਬਾਂਦ ਰੇਖਾ ਸਰੋਵਰ ਤੋਂ ਹਿਮਾਚਲ ਦੇ ਵਿੱਚੋਂ ਇਹ ਐਂਟਰ, ਇਹ ਹਿਮਾਚਲ ਦੇ ਵਿੱਚੋਂ ਇਹ ਨਿਕਲਦਾ ਤੇ ਨੰਗਲ 'ਚ ਜਾ ਕੇ ਆਪਣੇ ਜਿੱਥੇ ਭਾਖੜਾ ਡੈਮ ਤੇ ਨੰਗਲ ਡੈਮ ਨੇ, ਉੱਥੇ ਜਾ ਕੇ ਆਪਣੇ ਪੰਜਾਬ ਦੇ ਵਿੱਚ ਐਂਟਰ ਹੁੰਦਾ। ਹਾਂਜੀ ਮਿੱਤਰੋ, ਹੁਣ ਆਪਾਂ ਜਾਂਦੇ ਪਏ ਆ ਖੇਮਕਰਨ ਪੱਟੀ, ਇਧਰਲੀ ਸਾਈਡ ਦੇ ਪਿੰਡ ਨੇ ਉਧਰ, ਇਹ ਇਧਰਲੀ ਸਾਈਡ ਤੇ ਆਪਾਂ ਕਵਰ ਕਰਨੇ। ਪਹੁੰਚ ਗਏ ਜੇ ਮਾਝੇ ਏਰੀਏ 'ਚ। ਇੱਧਰ ਇਹ ਹੈਗਾ ਸਤਲੁਜ ਦਰਿਆ ਹਨਾ, ਤੇ ਇਹ ਹੈਗਾ ਜੀ ਆ ਮਾਝੇ ਵਾਲਾ ਬੰਨ, ਯਾਨੀ ਕਿ ਉਧਰੋਂ ਜੇ ਆਪਾਂ ਫਿਰੋਜ਼ਪੁਰ ਵਾਲੀ ਸਾਈਡ ਆਏ ਤਾਂ ਉਹਨਾਂ ਨੇ ਵੀ ਆਪਦਾ ਬੰਨ ਮਾਰਿਆ, ਤੇ ਇੱਧਰੋਂ ਮਾ ਤੇ ਇੱਧਰੋਂ ਖੇਮਕਰਨ ਪੱਟੀ ਪੁੱਟੀ ਵਾਲੀ ਸਾਈਡ ਆਏ ਤੇ ਉਹਨਾਂ ਨੇ ਵੀ ਆਪਦਾ ਬੰਨ ਮਾਰਿਆ। ਤੇ ਆ ਤੁਸੀਂ ਦੇਖੋ, ਇਹ ਵਿਊ ਵੇਖੋ ਕਿੰਨਾ ਘੈਂਟ ਹੈ ਹਨਾ, ਬਹੁਤ ਵਧੀਆ। ਜਿਹੜੇ ਪੱਤਝੜ ਦਾ ਮੌਸਮ ਚੱਲ ਰਿਹਾ ਹੁਣ ਹਨਾ, ਤੇ ਆ ਜਿਹੜੀਆਂ ਜਿੰਨੀਆਂ ਟਾਹਲੀਆਂ ਉਹਨਾਂ ਦਾ ਸਾਰੇ ਪੱਤੇ ਪੁੱਤੇ ਗਾਇਬ ਨੇ। ਤੇ ਇੱਥੇ ਲੱਗਾ ਬਾਰਡਰ ਸਿਕਿਉਰਿਟੀ ਫੋਰਸ, ਕਿਉਂਕਿ ਇੱਧਰਲੀ ਸਾਈਡ ਜਿੰਨਾ ਸਾਰਾ ਬਾਰਡਰ ਏਰੀਆ ਰਹਿ ਜਾਂਦਾ, ਇਹ ਇਹ ਜਿਹੜਾ ਬੰਨ ਹੈ, ਬੰਨ ਦੇ ਉੱਤੇ ਉੱਤੇ ਜੇ ਆਪਾਂ ਤੁਰੇ ਜਾਈਏ ਜਿਹੜੀ ਤਾਰ ਬਹੁਤ ਨੇੜਿਓਂ ਦਿਸਦੀ।
ਹਾਂਜੀ ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਆ ਆ ਗਏ ਆ ਮਾਝੇ ਏਰੀਏ 'ਚ। ਤੇ ਆਹ ਜਿਹੜਾ ਤੁਸੀਂ ਮੇਰੇ ਸਾਹਮਣੇ ਮਹਿਲ ਦੇਖ ਰਹੇ ਹੋ, ਇਹ ਬੋਲ ਵੀ ਇਹ ਪੰਜ ਸਾਲ ਪੁਰਾਣਾ ਮਹਿਲ ਹੈ, ਪੰਜ ਸੌ ਸਾਲ ਤੋਂ ਵੀ ਪੁਰਾਣਾ ਮਹਿਲ ਹੈ। ਤੇ ਤੁਸੀਂ ਦੇਖੋ ਵੀ ਹਾਲੇ ਤੱਕ ਇਹ ਖੜਾ। ਵੈਸੇ ਤਾਂ ਇਹਦੀਆਂ ਜਿਹੜੀਆਂ ਨੀਆਂ ਨੇ ਉਹ ਬਹੁਤ ਕਮਜ਼ੋਰ ਹੋ ਗਈਆਂ, ਵੀ ਡਿੱਗ ਸਕਦਾ ਕਿਸੇ ਵੀ ਟਾਈਮ ਤੇ। ਤੇ ਪਰ ਫਿਰ ਵੀ ਤੁਸੀਂ ਦੇਖੋ ਵੀ ਪੁਰਾਣੇ ਜ਼ਮਾਨਿਆਂ ਦਾ ਜਿਹੜਾ ਉਦੋਂ ਬਣਾਇਆ ਗਿਆ ਕੋਈ ਵੀ ਮਹਿਲ, ਉਹ ਹਾਲੇ ਤੱਕ ਖੜੇ ਨੇ। ਤੇ ਆਪਾਂ ਇਹਦੇ ਅੰਦਰ ਵੀ ਜਾਵਾਂਗੇ, ਅੰਦਰ ਵੀ ਜਾ ਕੇ ਮੈਂ ਤੁਹਾਨੂੰ ਦਿਖਾਉਣਾ। ਪਹਿਲਾਂ ਤੁਸੀਂ ਬਾਹਰੋਂ ਦੇਖੋ ਕਿੰਨਾ ਵਧੀਆ ਇਹਦੀ ਕੰਸਟਰਕਸ਼ਨ ਕੀਤੀ ਗਈ। ਤੇ ਇਹਦੇ ਵਿੱਚ ਸ਼ਾਇਦ ਮੇਰੇ ਖਿਆਲ ਵਿੱਚ ਜਿਹੜੀ ਨਾਨਕਸ਼ਾਹੀ ਇੱਟ ਯੂਜ਼ ਹੋਈ ਹੈ, ਬਹੁਤ ਵਧੀਆ ਉਹ ਇੱਟ ਹੁੰਦੀ। ਤੇ ਆਹ ਦੇਖੋ ਤੁਸੀਂ, ਇਹਦੀਆਂ ਨੀਆਂ ਨੂਈਆਂ ਸਾਰੀਆਂ ਥੱਲੋਂ ਮਤਲਬ ਕਿ ਖਰਾਬ ਹੋ ਗਈਆਂ।
ਬਾਬਾ ਜੀ, ਤੂੰ ਆ ਆ ਨਹੀਂ ਚੱਕਰਿਆ ਨਾ।
ਹਾਂਜੀ ਮਿੱਤਰੋ, ਦੇ ਅੰਦਰ ਆ ਗਏ ਤੇ ਆਹ ਤੁਸੀਂ ਦੇਖੋ, ਇਹ ਪੁਰਾਣੇ ਜ਼ਮਾਨੇ ਦਾ ਬਣਿਆ ਹੋਇਆ ਮਹਿਲ। ਇਹ ਮੈਂ ਪਿੰਡ ਦੇ ਬੰਦਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਰਦਾਰਾਂ ਦਾ ਇਹ ਹਵੇਲੀ। ਕਿਹੜੇ ਨਾਮ ਨਾਮ ਕੀ ਸੀਗਾ ਬਾਈ ਦਾ?
ਪਤਾ ਨਹੀਂ ਕੀ ਹੈ।
ਕੋਈ ਨਾਮ ਲਿਆ ਸੀ, ਮੈਨੂੰ ਚੇਤਾ ਭੁੱਲ ਗਿਆ। ਉਹਨਾਂ ਨੇ ਬਣਾਈ ਸੀਗੀ ਇਹ ਹਵੇਲੀ। ਤੇ ਉੱਪਰ ਦੇਖੋ ਲੱਕੜ ਕਿੰਨੀ ਲਾਈ, ਘੱਟੋ ਘੱਟ ਇਹ ਲੱਕੜ ਹੀ ਬਹੁਤ ਲੱਗੀ ਹੋਣੀ ਇਹਦੇ ਤੇ। ਤੇ ਆਹ ਦੇਖੋ, ਆਹ ਪੁਰਾਣੇ ਜ਼ਮਾਨੇ ਦੇ ਜਿੱਦਾਂ ਉਦੋਂ ਦਾ ਕੰਸਟਰਕਸ਼ਨ ਹੁੰਦਾ ਏ। ਤੇ ਆਹ ਇਹਦੀ ਬਾਰੀ ਏ ਤੇ ਆਹ ਇਹਦਾ ਦਰਵਾਜ਼ਾ, ਤੇ ਆਪਾਂ ਅੰਦਰੋਂ ਵੀ ਜਾ ਕੇ ਵੇਖਾਂਗੇ। ਤੇ ਮੈਨੂੰ ਲੱਗਦਾ, ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇਹ ਜਿਹੜੀ ਇੱਟ ਲੱਗੀ, ਇਹ ਨਾਨਕਸ਼ਾਹੀ ਇੱਟ ਲੱਗੀ ਹੋਈ ਇਹਦੇ ਤੇ। ਤੇ ਤੇ ਹੁਣ ਤਾਂ ਇਹਦਾ ਜਿਹੜਾ ਸਾਰੀ ਜਿਹੜੀ ਕੰਸਟਰਕਸ਼ਨ ਹੈ ਉਹ ਵਿਗੜੀ ਪਈ। ਤੇ ਇਹ ਬ- ਮਹਿਲ ਕਹਿੰਦੇ ਬਹੁਤ ਵੱਡਾ ਸੀਗਾ ਤੇ ਹੁਣ ਤਾਂ ਸਮੇਂ ਦੇ ਹਿਸਾਬ ਤੇ ਉਹ ਟੁੱਟਦਾ ਜਾਂਦਾ। ਤੇ ਇਹਦੇ ਅੱਗੇ ਵੀ ਬਣਿਆ, ਉਹ ਵੀ ਮੈਂ ਤੁਹਾਨੂੰ ਵਿਖਾਵਾਂਗਾ। ਤੇ ਪਹਿਲਾ ਦਰਵਾਜ਼ਾ ਆਪਾਂ ਚੈੱਕ ਕਰ ਰਹੇ। ਆਹ ਦੇਖੋ, ਬਾਹਰੋਂ ਐਵੇਂ ਦਾ ਦਿਸਦਾ ਪਿਆ ਜੇ। ਹੁਣ ਤਾਂ ਇੱਕ ਹਿਸਾਬ ਦਾ ਇਹ ਖੰਡਰ ਦਿਸਦਾ ਪਿਆ ਵੀ ਜਿਸ ਜਿਸ ਟਾਈਮ ਤੇ ਉਹ ਬੰਦੇ ਇੱਥੇ ਰਹਿੰਦੇ ਹੋਣੇ, ਉਸ ਟਾਈਮ ਤੇ ਉਹਨੂੰ ਮਹਿਲ ਬੋਲਦੇ ਸੀਗੇ ਤੇ ਅੱਜ ਵੀ ਇਹਨੂੰ ਮਹਿਲ ਬੋਲਦੇ ਨੇ। ਤੇ ਲੱਕੜ ਵੇਖੋ ਕਿੰਨੀ ਲੱਗੀ। ਆਹ ਦੇਖੋ, ਲੱਕੜ ਦੇ ਡਿਜ਼ਾਈਨ ਕੀਤਾ ਗਿਆ ਹਨਾ।
ਪਰ ਆ ਇੱਧਰ ਵੇਖ ਅੰਦਰ।
ਆਹ ਦੇਖੋ ਇਹ ਸਾਰਾ ਹਾਂ, ਤੇ ਹੁਣ ਇਹ ਸੋਹਣਾ, ਉਦੋਂ ਕਿੰਨਾ ਸੋਹਣਾ ਹੋਣਾ
ਸੋਹਣੇ ਬੜੇ ਡਿਜ਼ਾਈਨ ਵੀ ਕਿੱਡਾ ਸੋਹਣਾ ਬਣਿਆ। ਇਹਦਾ ਸੰਨ ਦਾ ਨਹੀਂ ਪਤਾ ਲੱਗਣ ਡਿਆ ਵੀ ਕਿੰਨੇ ਸੋਹਣੇ।
ਸਾਡੀ ਫੋਟੋ ਫੋਟੋ ਲਿਆ ਵਿੱਚ ਕੇ।
ਹਨਾ। ਹਾਂ, ਤੇ ਆਹ ਬਾਈ ਇੱਥੇ ਆਏ ਸੀਗੇ, ਇਹਨਾਂ ਸਾਨੂੰ ਦੱਸਿਆ ਇਹ ਮਹਿਲ ਬਾਰੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇਰੇ ਵੀ ਤੇਰੇ ਵੀ ਬੜਾ ਬਣਾ।
ਤੇ ਆਹ ਇੱਟਾਂ ਪਈਆਂ ਵਾ ਤੇ ਉਹ ਹਨੇਰਾ ਹੋਇਆ ਪੈਣਾ ਅੰਦਰੋਂ ਦੇ ਆਹ ਕਿੰਨਾ ਸੋਹਣਾ ਬਣਿਆ ਨਾ।
ਬੜੇ ਕਮਰੇ ਉਸਤਾਦ ਬਣੇ ਹੋਏ ਕਿੱਦਾਂ।
ਤੇ ਸਾਰੇ ਲੱਕੜ ਹੀ ਲਾਈ ਹੈ ਨਾ।
ਲਾਈਟ ਦਾ ਪਤਾ ਸਾਰੇ ਲੱਕੜ ਹੀ ਲੱਗੀ ਹੋਈ।
ਆ ਇੱਧਰ ਵੀ ਉੱਪਰ ਲੱਕੜ ਏ।
ਇਹਦਾ ਸੰਨ ਵੇਖ ਯਾਰ, ਕਿੱਥੇ ਕੋਈ ਲੱਗਾ ਹੋਵੇ ਕੋਈ।
ਇੱਧਰ ਕਰੀ।
ਫੜ ਖੁਸ਼ ਨੂੰ ਕੋਈ ਨੀ, ਸਾਫ ਹੀ ਕਮਰੇ ਤਾਂ ਉਹ ਕੁੱਤਾ ਕੱਤਾ ਨਾ ਲਾ ਲੈਣਾ ਵਿਚਾਰ ਤੇਰੇ ਅੱਡੀ ਤੋਂ ਕੁੱਤੇ ਕੱਤੇ ਖਿੱਚ ਲਿਆਏ ਹੋਣੇ।
ਆ ਅੱਡੀਆਂ ਪਈਆਂ ਹੀ ਆ। ਆਹ ਦੇਖੋ ਗੱਡੀ ਪਈ ਕਿੰਨੀ ਮੋਟੀ। ਤੇ ਅੰਦਰੋਂ ਐ ਸੋਹਣਾ ਯਾਰ ਹਨਾ, ਅੰਦਰੋਂ ਦਿਸਦਾ ਨਹੀਂ।
ਬੜੇ ਤਾਂ ਬੜੇ ਸੋਹਣੇ ਨੇ ਯਾਰ, ਪਰ ਉਹ ਹਨੇਰਾ ਬੜਾ ਹੋ ਗਿਆ ਨਾ।
ਉਹ ਉਧਰੋਂ ਉਹ ਨਿੱਕਾਂ ਦੇ ਵਾਸਤੇ ਰੱਖੀ ਹੈ ਨਾ ਨਿੱਕੀ ਜਿਹੀ ਬਾਰੀ।
ਉਹ ਰੋਸ਼ਨੀ ਲਈ
ਪੌੜੀਆਂ ਕਿੱਥੇ ਪੌੜੀਆਂ?
ਹੂੰ।
ਪੌੜੀਆਂ ਦਾ
ਤੇ ਅੰਦਰ
ਹੋ ਗਿਆ।
ਕਹਿੰਦਾ ਹੱਡੀ ਪਈ ਨਾ ਉੱਤੇ ਨਹੀਂ ਇੱਧਰ ਵੇਖੀ ਹਨੇਰਾ ਹੀ ਬੜਾ ਨਾ ਸਾਨੂੰ।
ਦੇਖਣੇ ਆਪਾਂ ਸਾਰੇ। ਤੇ ਕਲਰ ਵੇਲਾ ਉਹ ਉਦੋਂ ਦਾ ਕਲਰ ਹਨਾ ਕੀਤਾ ਆ।
ਇੱਧਰ ਵੇਖੋ, ਆ ਵੀ ਬਣਾ ਸਾਰਾ ਸਾਲ ਪਤਾ ਲੱਗਣ ਡਿਆ ਤੇ ਚੱਲ ਦੂਜੇ ਆਮ ਚ ਤਾਂ ਨਹੀਂ
ਹੂੰ।
ਹਨੇਰਾ ਹੀ ਬਹੁਤ। ਚਲੋ ਜੇ ਜਿਹੜੇ ਚਾਨਣ ਆਪਾਂ ਉਧਰ ਬਣਾ ਲੈਨੇ।
ਚਾਨਣੇ ਬਣਾਉਣੀ ਪੈਣੀ। ਇਹ ਹਨੇਰੇ ਚ ਨਹੀਂ, ਹਨੇਰੇ ਘੋਪੀ ਬੜਾ ਹੋਇਆ।
ਹੂੰ
ਤਾਂ ਪੌੜੀਆਂ ਕਿੱਥੇ ਬੁੱਢਾ ਕਹਿਣ ਡਿਆ।
ਜਾਂਦੇ ਉਧਰ।
ਇੱਧਰ ਆ ਯਾਰ, ਕੰਨੇ ਬੰਨੇ
ਤੇ ਆਹ ਵੇਖੋ, ਆਹ ਸ਼ਤੀਰੀ ਹੋਣੀ ਹੈ ਨਾ, ਸ਼ਤੀਰੀ ਨਾਲ ਬਣਾਈ ਗਿਆ।
ਇੱਧਰ ਹੋਣੀ ਏ, ਇੱਧਰ
ਤੇ ਆ ਜਿਹੜੀ ਇੱਟ ਨਾਨਕਸ਼ਾਹੀ ਇੱਟ ਲੱਗੀ ਹੋਣੀ। ਤੇ ਆਹ ਲੋਕ ਹੈ ਹਨਾ, ਆਹ ਦਰਵਾਜ਼ੇ ਦਾ ਲੋਕ ਹੈ ਆ ਜਿਹੜਾ ਉਸ ਟਾਈਮ ਜਦੋਂ ਪੁਰਾਣੇ ਦਰਵਾਜ਼ੇ,
ਹਾਂ।
ਆ ਹੀ ਇੱਧਰ ਹੀ ਅੱਗੇ ਪਰੋਂ ਪਰੋਂ ਦੇ ਇੱਧਰ ਕੰਡੇ ਬੜੇ ਨੇ, ਉਹ ਬਣਾ ਪਰੋਂ ਦੀ ਆ
ਪੁਰਾਣੇ ਸਮਿਆਂ ਦੇ ਦਰਵਾਜ਼ੇ ਲੱਗਦੇ ਹੁੰਦੇ ਸੀ ਹਨਾ। ਤੇ ਆ ਇੱਧਰ ਵੇਖ ਲਈਏ, ਤੇ ਆਪਾਂ ਆਹ ਕਮਰਾ ਚੈੱਕ ਕਰ ਲਿਆ, ਇਹਦੇ ਉੱਪਰ ਵੀ ਜਾਵਾਂਗੇ ਇੱਥੋਂ। ਤੇ ਹੁਣ ਆ ਜਿਹੜਾ ਤੀਜਾ ਕਮਰਾ ਆਪਾਂ ਚੈੱਕ ਕਰਨੇ ਵੀ ਇੱਧਰ ਕੀ, ਇੱਧਰ ਮਾੜਾ ਚੈੱਕ ਤਾਂ ਕਰੀਏ।
ਉੱਤੇ ਚੱਲ ਸਾਗਰ, ਉੱਤੇ ਵਧੀਆ ਬਣੂਗੀ। ਉੱਧਰ ਨਹੀਂ ਦੀ ਕੰਡੇ ਇੱਧਰ ਇੱਧਰ ਆ। ਇਹ ਵੀ ਬਣਾ, ਸੁਰੰਗ ਵੀ ਬਣੀ ਆਵੇ ਆਪਾਂ
ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀ ਮੈਂ ਸੁਰੰਗ ਏ, ਤੇ ਉਹ ਆ ਜਿਹੜੀ ਸੁਰੰਗ ਜੇ ਇੱਥੇ ਯਾਰ ਬਹੁਤ ਹਨੇਰਾ, ਹਨੇਰੇ ਕਰਕੇ ਨਹੀਂ ਦਿਸਦਾ ਤੁਹਾਨੂੰ।
ਇੱਧਰ ਵੀ ਆਉਣੇ
ਆਹ ਜਿਹੜੀ ਸੁਰੰਗ ਹੈ ਜਿਹੜੀ ਥੱਲੇ ਨੂੰ ਜਾਂਦੀ ਹੈ, ਅੰਡਰਗਰਾਉਂਡ ਸੁਰੰਗ ਹੈ। ਤੇ ਇੱਧਰ ਸਾਨੂੰ ਪੌੜੀਆਂ ਨਹੀਂ ਮਿਲਦੀਆਂ ਪਈਆਂ ਵੀ ਕਿੱਥੋਂ ਜਾਣਾ, ਕਿੱਧਰੋਂ ਜਾਣਾ, ਪੌੜੀਆਂ ਲੱਭਾਂਗੇ ਆਪਾਂ ਪੌੜੀਆਂ। ਤੇ ਤੁਸੀਂ ਦੇਖੋ ਵੀ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਆਪਣੀ ਉੱਨੀ ਸੌ ਸੰਤਾਲੀ ਨੂੰ ਵੰਡ ਹੋਈ, ਤੇ ਉਦੋਂ ਹੀ ਇਹ ਸਾਰੇ ਪਾਕਿਸਤਾਨ ਦੇ ਲੋਕ ਜਿਹੜੇ ਇੱਧਰ ਸੀ ਉੱਧਰ ਗਏ ਚਲੇ, ਉੱਧਰ ਦੇ ਇੱਧਰ ਆ ਗਏ। ਤੇ ਉੱਪਰ ਜਾ ਕੇ ਦੇਖਦੇ ਆਂ ਵੀ ਕਿੱਧਰ ਦੀ ਪੌੜੀਆਂ ਨੇ। ਤੇ ਹੁਣ ਆਹ ਦੇਖੋ ਤੁਸੀਂ ਜਾੜ ਕਿਵੇਂ ਬਣਿਆ ਪਿਆ ਹਨਾ।
ਇਹ ਹਾਰ ਕਿੱਥੇ ਦਿਖੂਗੀ?
ਹਾਂ ਹਾਂਜੀ ਹਾਂਜੀ। ਤੇ ਆਹ ਦੇਖੋ ਪਹਾੜੀ ਕਿੱਕਰ ਹਨਾ ਉੱਗੇ ਪਏ।
ਪਹਾੜੀ ਕੇ ਘਰੇ
ਹਾਂ ਹੁਣ ਤਾਂ ਆਪਾਂ ਇਹਦੇ ਉੱਪਰ ਚੱਲੇ। ਤੇ ਆ ਮੈਨੂੰ ਲੱਗਦਾ ਨਾਨਕਸ਼ਾਹੀ ਟਾਇਲ ਲੱਗੀ ਯਾਰ।
ਆ ਵੇਲਾ ਹੈ ਉਸਤਾਦ,
ਆਹ
ਆਹ ਆਹ ਵੇਖੋ, ਆਹ ਕਿਰਲੀ ਵੀ ਚੈੱਕ ਕਰੋ।
ਲੱਕੜ ਦੀ ਪੌੜੀਆਂ ਹੀ ਸਾਰੀਆਂ। ਆ ਵੇ ਆ ਸੁਰੰਗ ਜਿਹੜੀ ਤੂੰ ਕਹਿੰਦਾ ਪਿਆ ਥੱਲੇ ਟੁੱਟੀ।
ਹਾਂ।
ਆਹ ਜੇ ਜਿਹੜੀ ਸੁਰੰਗ ਜਿਹੜੀ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦਿਖਾਈ ਸੀ ਨਾ, ਇਹ ਸੁਰੰਗ ਹੁਣ ਪੂਰ ਦਿੱਤੀ ਤੇ ਮਿੱਟੀ ਪਾ ਦਿੱਤੀ।
ਆ ਵੇ ਲੱਕੜ ਦੀਆਂ ਵੀ ਆਇਆ ਸਰ।
ਤੇ ਆ ਜਿਹੜੇ
ਵਾਹ ਜਵਾਨਾ,
ਪੌੜੀਆਂ ਵੀ ਲੱਕੜ ਦੀਆਂ ਬਣਾਈਆਂ।
ਬਾਹਲਾ ਹੀ ਜਾਨਦਾ ਯਾਰ ਪੁਰਾਣਾ ਸਾਗਰ ਉਹਨਾਂ ਰਹੀ ਪੁਰਾਣੇ ਨੇ ਗਾਹ ਨਾ ਜ਼ਿਆਦਾ ਵਧੀਆ ਇਧਰੋਂ ਬਣਾ ਲਈ ਕਿਉਂਕਿ ਪੁਰਾਣੇ ਵਾਵਾ ਨੇ ਕਿ ਨਹੀਂ।
ਹੂੰ
ਆਹ ਬਣਾ ਉੱਤੋਂ ਲੱਕੜ
ਆਹ ਵੇਖੋ ਮਿੱਤਰੋ, ਆਹ ਜਿਹੜਾ ਇੱਥੇ ਥੱਲੇ ਨੂੰ ਡਿੱਗਣ ਵਾਲੀ ਤੇ ਯਾਨੀ ਕਿ ਸਾਰਾ ਡਿੱਗਣ ਵਾਲਾ ਮਹਿਲ ਹਨਾ।
ਵਾਹ ਆ ਵੀ ਬਣਾ ਹਾਂ ਵਾਲੀ ਇੱਧਰ ਹੀ
ਹੂੰ ਇੱਧਰ ਵੇਖੀਏ।
ਓਏ ਇੱਧਰ ਪੌੜੀ ਹੈ, ਧਿਆਨ ਨਾਲ ਵੇਖ ਕੇ ਚੜੀ ਐਵੇਂ ਨਾ ਕਈ ਕਈ ਵਾਰੀ ਥੱਲੇ ਨਿਕਲੇ ਨਾ ਤਾਂ ਹੈਗੀ ਹੈਗੀ ਪੌੜੀ ਉਧਰ ਪੈ ਕਈ ਨਹੀਂ ਲੱਗੀ, ਉਹ ਆ ਘਟ ਗਿਆ ਨਾ।
ਹਾਂ ਇੱਕ ਹੋਰ ਤਾਂ ਨੂੰ ਜਾਂਦੀ, ਦੋ ਤਿੰਨ ਮੰਜ਼ਲੀਆਂ ਹੈ ਨਾ। ਉਧਰ ਚੱਲੀਏ ਯਾਰ, ਇੱਧਰੋਂ ਹੀ ਜਾਇਆ ਜਾਣਾ ਸੀ ਹਨਾ। ਹੂੰ ਤੁਸੀਂ ਦੇਖੋ ਇੱਟ ਕਿੰਨੀ ਇੱਥੇ ਲੱਗੀ ਹੋਣੀ ਹਨਾ, ਬੜੀ ਇੱਟ ਲੱਗੀ ਹੋਣੀ।
ਇੱਧਰ ਨੂੰ ਵੇਖ, ਇੱਧਰ ਨੂੰ ਵੇਖ, ਰਾਹ ਖਲੋ ਜਾ, ਰਾਹ ਵੇਖ ਸਹੀ ਨਾ, ਇੱਧਰ ਨਾ ਗਾਂ ਜਾ
ਆਏ ਉੱਤੇ ਚੱਲੀਏ। ਤੇ ਹਾਂ ਆਪਾਂ ਥੱਲੇ ਹੋ ਗਏ, ਵੇਖ ਲੈਨੇ ਆਵੇ ਜਾਂਦੇ ਹੀ ਨੀ ਲੋਕ।
ਅਰੇ ਬੜਾ ਇਹ ਹਾਂ।
ਹੈਗਾ ਜਿਆਦੀ ਨਾ ਫਿਰ ਬਣਾ ਲਿਆ ਥੋੜੀ ਜੀ।
ਆਇਆ
ਹੈ।
ਕੋਈ ਨਹੀਂ, ਆ ਜਾ ਆ ਜਾ।
ਇੱਕ ਟੁਕੜਾ ਭਾਈ ਤੂੰ ਗਾਣਾ ਵਾਲੀ ਤੇ ਟੁੱਟੀ ਜਾ।
ਹਾਂਜੀ ਮਿੱਤਰੋ, ਆਪਾਂ ਆ ਗਏ ਤੀਜੀ ਮੰਜ਼ਿਲ ਤੇ। ਤੇ ਆ ਤੁਸੀਂ ਦੀਵਾਰਾਂ ਦੇਖੋ ਕਿੱਦਾਂ ਇੱਧਰ ਨੂੰ ਉੱਲਰੀਆਂ ਪਈਆਂ, ਵੈਸੇ ਇਹਦਾ ਕੋਈ ਪਤਾ ਨਹੀਂ ਵੀ ਕਦੋਂ ਡਿੱਗ ਸਕਦਾ ਮਹਿਲ। ਤੇ ਤੁਸੀਂ ਦੇਖੋ ਇੱਟ ਕਿੰਨੀ ਲੱਗੀ ਹੋਈ ਆ, ਭੂੰਡ ਵਾਲੀ ਖੱਖਰ ਲੱਗੀ ਜੇ। ਤੇ ਬੜੇ ਧਿਆਨ ਨਾਲ ਮੈਂ ਜਾਂਦਾ ਪਿਆ। ਇਹਨੇ ਵੇਖੋ ਕਿੰਨਾ ਵਧੀਆ, ਇੱਧਰੋਂ ਆਓ ਤੇ ਉੱਧਰ ਨੂੰ ਜਾਓ, ਹਨਾ, ਜਿੰਨੇ ਜਾਣਾ ਉੱਧਰ ਜਾਵੇ, ਜਿੰਨੇ ਜਾਣਾ ਇੱਧਰ ਆਉਣਾ ਇੱਧਰ। ਤੇ ਹੁਣ ਆਪਾਂ ਆਹ ਕਮਰਾ ਚੈੱਕ ਕਰੀਏ। ਆਹ ਲੱਕੜ ਉਸ ਟਾਈਮ ਦੀ ਕਿੰਨੀ ਮਜ਼ਬੂਤ ਹੈ, ਹਾਲੇ ਤੱਕ ਵੀ ਖੜੀ, ਕੋਈ ਘੁਣ ਨਹੀਂ ਉਹਨੂੰ ਲੱਗਾ। ਸਮੇਂ ਦੇ ਹਿਸਾਬ ਨਾਲ ਪੈ ਗਿਆ ਫਰਕ। ਤੇ ਆ ਜਿਹੜੇ ਪੁਰਾਣੇ ਜ਼ਮਾਨੇ ਦੇ ਜਿੱਦਾਂ ਵਾਰ ਲਗਾਉਂਦੇ ਹੁੰਦੇ ਸੀਗੇ, ਤੇ ਉੱਦਾਂ ਕਲੀ ਕੁਲੀ ਕੀਤੀ ਹੋਈ ਆ ਰੰਗ। ਤੇ ਇੱਧਰ ਜੇ ਆਪਾਂ ਉੱਤੇ ਜਾ ਕੇ ਦੇਖਦੇ ਹਾਂ, ਇੱਧਰ ਉੱਪਰ ਜਾ ਕੇ ਦੇਖਦੇ ਹਾਂ ਆਪਾਂ। ਹਾਂਜੀ ਮਿੱਤਰੋ, ਆਹ ਦੇਖੋ ਆਪਾਂ ਉੱਪਰ ਆ ਗਏ ਤੇ ਇੱਥੋਂ ਸਾਰਾ ਮਾਝਾ ਏਰੀਆ ਇੱਧਰ ਦੇਖੋ ਦਿਸਦਾ ਪਿਆ ਜੀ। ਆਹ ਕਿੰਨੀ ਮੋਟੀ ਤੇ ਆਹ ਜੀ ਟਾਇਲ ਦੇਖੋ, ਕਿਸੇ ਟਾਈਮ ਤੇ ਹਾਲੇ ਵੀ ਟਾਇਲ ਉੱਦਾਂ ਦੀ ਉੱਦਾਂ ਪਈ। ਜੇ ਆਪਾਂ ਇੱਕ ਨੰਬਰ ਪੱਠੇ ਤੋਂ ਇੱਟ ਲਈਏ ਤਾਂ ਉਹ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦੀ। ਤੇ ਦੂਸਰਾ ਪਾਸਾ ਇਹਦਾ ਉੱਧਰ ਰਹਿ ਗਿਆ ਤੇ ਆਪਾਂ ਇੱਧਰ ਆ ਗਏ। ਤੇ ਮਿੱਤਰੋ ਹੁਣ ਆਪਾਂ ਉੱਧਰ ਵੀ ਜਾਣਾ ਵਾ, ਮੈਂ ਤੁਹਾਨੂੰ ਦਿਖਾਨਾ ਵਾ। ਤੇ ਉਹ ਜਿੱਥੇ ਇਹਦਾ ਦੂਸਰਾ ਪਿੱਲਰ ਨਾ, ਇਹ ਆ ਜਿਹੜਾ ਇਹ ਪੂਰਾ ਮਹਿਲ ਸੀਗਾ, ਇਹ ਢਾਹ ਦਿੱਤਾ ਸੀਗਾ। ਤੇ ਜਿਵੇਂ ਹੁਣ ਵੀ ਇਹਦਾ ਪੂਰਾ ਖਤਰਾ ਵੀ ਡਿੱਗ ਸਕਦਾ ਮਹਿਲ, ਤੇ ਉਹ ਇਸ ਕਰਕੇ ਉਹ ਵੀ ਢਾਹ ਦਿੱਤਾ ਸੀਗਾ। ਤੇ ਆਪਾਂ ਉੱਥੇ ਵੀ ਜਾਣਾ, ਉਹ ਵੀ ਮੈਂ ਤੁਹਾਨੂੰ ਵਿਖਾਵਾਂਗਾ। ਤੇ ਇੱਧਰ ਸਾਰਾ ਮਹਿਲ ਸੀਗਾ, ਹੁਣ ਤਾਂ ਉਹਨਾਂ ਨੇ ਘਰ ਆਪਦੇ ਨਵੇਂ ਪਾ ਲਏ। ਤੇ ਆਪਾਂ ਹੁਣ ਚਲੋ ਥੱਲੇ ਚੱਲਣੇ ਆ। ਤੇ ਆਹ ਦੇਖੋ ਤੁਸੀਂ ਕੰਸਟਰਕਸ਼ਨ ਵੇਖੋ, ਉਸ ਤੇ ਜ਼ਿਆਦਾ ਲੱਕੜ ਯੂਜ਼ ਕਰਦੇ ਸੀ। ਤੇ ਆਹ ਮੈਨੂੰ ਬਹੁਤ ਸੋਹਣੇ ਲੱਗਦੇ, ਕਿਉਂਕਿ ਜਿੰਨੇ ਵੀ ਪੁਰਾਣੇ ਮਹਿਲ ਹੁੰਦੇ ਉਹਨਾਂ 'ਚ ਇਹ ਜਿਹੇ ਇਹਨਾਂ ਦੀਆਂ ਇਹ ਖਿੜਕੀਆਂ ਜਿਹੀਆਂ ਤੇ ਇੰਦਿਆਂ ਦੇ ਜਾਂ ਘੋਰਨੇ ਜਾਂ ਬਣੇ ਹੁੰਦੇ ਨੇ, ਇਹਨਾਂ 'ਚ ਦੀਵੇ ਦੂਵੇ ਜਗਾਉਣ ਦੇ ਕੰਮ ਆਉਂਦਾ ਹੁੰਦਾ ਸੀਗਾ। ਤੇ ਆਪਾਂ ਇੱਧਰੋਂ ਆਏ ਸੀਗੇ ਤੇ ਹੁਣ ਥੱਲੇ ਚੱਲੇ ਆ।
ਆ ਯਾਰ ਉੱਪਰ ਯਾਰ ਵਾਹ ਤਾਂ ਬੜਾ ਹੀ ਜ਼ਿਆਦਾ ਹੈ ਨਾ ਵਧੀਆ ਸਿਸਟਮ ਰੱਬ ਦੇ ਲਾਲ ਲਾ ਵੀ ਸਿਰਾ ਹੀ ਉਹ ਵੀ ਨਿਕਲ ਗਿਆ ਜਾਉ।
ਹੂੰ ਹੁਣ ਦੂਸਰਾ ਮਹਿਲ ਵਿਖਾਉਣਾ ਜਿੰਦੀਆਂ ਕੱਲੀਆਂ ਦੀਵਾਰਾਂ ਹੀ ਖੜੀਆਂ ਨੇ, ਕਿਉਂਕਿ ਇਹ ਬਹੁਤ ਵੱਡਾ ਮਹਿਲ ਸੀਗਾ। ਤੇ ਹੁਣ ਆਪਾਂ ਉਹ ਸਾਹਮਣੇ ਸਿੱਧਾ ਜਾਣਾ ਵਾ। ਉਹ ਤੇ ਆਹ ਕੁੱਤਾ ਜਿਹਾ ਖੜਿਆ ਜੇ, ਆਹ ਦੇਖੋ ਇਹਦੇ ਉੱਧਰ ਇੱਥੇ ਖਲਾ।
ਇੱਥੇ ਖਲਾਰ ਖਲਾਰ ਇੱਧਰ ਦੀ ਜਾਣਾ ਮਾੜਾ ਜਿਹਾ। ਆ ਜਾ
ਇਹ ਵੀ ਇੱਕ ਆਪਣੇ ਇਤਿਹਾਸ ਦੇ ਨਾਲ ਜੁੜਿਆ ਹੋਇਆ, ਕਿਉਂਕਿ ਹੁਣ ਐਦਾਂ ਦੇ ਮਕਾਨ ਤਾਂ ਕੋਈ ਪਾਉਂਦਾ ਹੀ ਨਹੀਂ, ਮਹਿੰਗਾਈ ਬੜੀ ਹੋ ਗਈ। ਤੇ ਮੈਨੂੰ ਲੱਗਦਾ ਇਹਦੇ 'ਚ ਇੱਕ ਮਾੜੇ ਭੱਠੇ ਜਿੰਨੀ ਤਾਂ ਵੈਸੇ ਇੱਟ ਇੱਥੇ ਲੱਗੀ ਹੋਣੀ ਹਨਾ ਵੈਸੇ।
ਵਾਹ ਵਾਹ ਬੁਲਟ ਲਾਓ ਕਿ
ਹਾਂ, ਸਹੀ ਗੱਲ ਏ ਵੀ ਇੱਕ ਮਾੜੇ ਭੱਠੇ ਜਿੰਨੀ ਤਾਂ ਇੱਟ ਵੈਸੇ,
ਇਹ ਭੱਠੇ ਦੇ ਵਿੱਚ ਪਹਿਲਾਂ ਸਾਰੇ ਜਾਣ ਦੀ ਇੱਥੇ ਇੱਥੇ ਲੱਗ ਗਈ ਮੈਨੂੰ ਕੰਡੇ
ਹਾਂ ਇੱਟ ਨਹੀਂ, ਉਹ ਵੀ ਟਾਇਲ ਲੱਗੀ ਏ।
ਟੈਲ ਲੱਗੀ ਸਾਰੀ ਕੰਡੇ ਨਾ ਵੀ ਆ
ਹਾਂ, ਟਾਇਲ ਵੇਖੋ ਤੁਸੀਂ, ਟਾਇਲਾਂ ਕਿੰਨੀਆਂ ਲੱਗੀਆਂ ਹੋਣੀਆਂ ਉਸ ਟਾਈਮ, ਟਰਾਲੀਆਂ ਤੇ ਟਰਾਲੀਆਂ ਹੀ ਸਟਿਚੀਆਂ ਹੋਣੀਆਂ।
ਫੇਰ ਦੀ ਕੰਧ ਏ ਜੱਫੇ ਦੇ ਵਿੱਚ ਕੰਧ ਵੀ ਨਹੀਂ ਆਉਣੀ।
ਆਹ ਵੇਖੋ ਤੁਸੀਂ, ਹਾਂ, ਵੇਖਣ ਚ ਕਿੱਦਾਂ ਲੱਗਦਾ, ਘੱਟੋ ਘੱਟ ਕਿੰਨੇ ਇੰਚੀ ਹੋਣੀ ਚੌੜੀ,
ਉਹ ਤਾਂ ਮੇਰੇ ਹਿਸਾਬ ਹਾਂ
ਦੋ ਢਾਈ ਫੁੱਟ ਹੈਗੀ ਚੌੜੀ ਹਨਾ, ਦੋ ਢਾਈ ਫੁੱਟ ਚੌੜੀ ਹੈਗੀ ਏ।
ਕੰਧ ਆਣੇ ਦੋ ਢਾਈ ਫੁੱਟ
ਤੇ ਆਹ ਦੇਖੋ ਉਸ ਹਿਸਾਬ ਤੇ ਆ ਰੂਮ ਬਣੇ ਏਦਾਂ ਖੰਡਰ ਜਿਹੇ ਹੀ ਬਣੇ ਪਏ ਹੁਣ ਤਾਂ। ਤੇ ਮਾੜਾ ਅੰਦਰ ਜਾ ਕੇ ਦੇਖੀ,
ਇੱਧਰ ਵੇਖ ਲਾ ਵੇਖ ਲਾ ਵੇਖ ਲਾ। ਨਹੀਂ ਨਹੀਂ ਕੋਈ ਨਹੀਂ ਬਣਾ
ਆਹ ਦੇਖੋ ਤੁਸੀਂ ਅੰਦਰੋਂ ਕੁਝ ਐਵੇਂ ਦਾ ਦਿਸਦਾ।
ਤੋਂ ਪਲਸਤਰ ਕੀਤਾ ਮਿੱਟੀ ਚ ਚਨਾਈ ਕਰ।
ਹੂੰ ਆਹ ਦੇਖੋ ਕਿੰਨੇ ਵਧੀਆ ਘੋਰਨੇ ਜੇ ਬੜੇ ਸੋਹਣੇ ਬਣਾਉਂਦੇ ਆ ਨਾ ਬਾਰੀਆਂ, ਇਹਨਾਂ 'ਚ ਕੋਈ ਸਮਾਨ ਸਮੂਨ ਰੱਖਦੇ ਹੋਣੇ।
ਹੂੰ
ਤੇ ਆਹ ਤਾਂ ਬੰਦ ਕੀਤਾ ਅੱਗੋਂ, ਤੇ ਚਲੋ ਬਾਹਰੋਂ ਵੀ ਆਪਾਂ ਵੇਖਨੇ। ਤੁਸੀਂ ਨੀਂਹ ਵੇਖੋ ਇਹਦੀ ਕਿੰਨੀ ਮੋਟੀ ਰੱਖੀ ਹੈ ਨਾ। ਬਾਹਰਲੇ ਪਾਸੇ ਆ ਗਏ ਤੇ ਆਹ ਦੇਖੋ ਤੁਸੀਂ, ਬੜੀ ਇੱਟ ਲੱਗੀ ਯਾਰ। ਇਹਦਾ ਮੈਨੂੰ ਇਤਿਹਾਸ ਤਾਂ ਪਤਾ ਨਹੀਂਗਾ, ਤੇ ਉਹਨਾਂ ਇੰਨਾ ਹੀ ਦੱਸਿਆ ਵੀ ਇਹ ਸਰਦਾਰਾਂ ਦੀ ਹਵੇਲੀ ਹੁੰਦੀ ਸੀਗੀ, ਸਰਦਾਰਾਂ ਦਾ ਮਹਿਲ ਹੁੰਦਾ ਸੀਗਾ। ਮਿੱਤਰੋ ਆਹ ਵੇਖੋ ਮਗਰਮੱਛ, ਆਹ ਵੇਖੋ ਛੇੜਦਾ ਤੇ ਸੰਗੋਜ ਮਾੜਾ ਛੇੜੀ ਇਹਨੂੰ ਵਧੀਆ ਹਨਾ। ਉਦੋਂ ਕੰਸਟਰਕਸ਼ਨ ਵੇਖੋ ਕਿੰਨੇ ਦਿਮਾਗ ਨਾਲ ਕੀਤੀ ਜਾਂਦੀ ਸੀਗੀ ਵੀ ਮਹਿਲ ਤੇ ਜਿਹੜਾ ਦੂਸਰਾ ਮਹਿਲ ਨੂੰ ਅੰਡਰਗਰਾਉਂਡ ਸੁਰੰਗ ਜਾਂਦੀ ਸੀਗੀ ਤੇ ਉਧਰ ਦੀ ਬੰਦੇ ਆਉਂਦੇ ਜਾਂਦੇ।
ਇਸਾਂ ਪੁਰਾਣੇ ਤੁਸੀਂ ਪੜ੍ਹੇ ਲਿਖੇ ਬੰਦੇ ਜੇ।
ਹੂੰ ਕਿਉਂਕਿ ਅਸੀਂ ਤਾਂ ਘੁੰਮਦੇ ਘੁੰਮਦੇ ਇੱਥੇ ਆ ਗਏ।
ਬਾਹਰ ਮੈਂ ਦੂਰੋਂ ਵੇਖਿਆ ਤੇ ਉੱਥੋਂ ਤੇ ਸੜਕ ਤੋਂ ਦਿਸਿਆ ਸਾਨੂੰ, ਇਹ
ਹਾਂ, ਦੂਰੋਂ ਵੇਖ ਕੇ।
ਹਾਂ,
ਪਰਲਾ ਬਾਅਦ ਚ ਦਿਸਿਆ ਤੇ ਉਹ ਉਧਰੋਂ ਤਾਂ ਵੀਡੀਓ ਬਣਾ ਲਈ ਤੇ ਆਹ ਰਹਿ ਗਈ ਤੇ
ਰਣਜੀਤ ਸਿੰਘ ਵੇਲੇ ਦੀ
ਕਿਹੜਾ ਮਹਾਰਾਜਾ?
ਉਧਰ ਵੀ
ਆ ਮਹਾਰਾਜਾ ਰਣਜੀਤ ਸਿੰਘ ਵੇਲੇ।
ਅੱਛਾ, ਮਹਾਰਾਜਾ ਰਣਜੀਤ ਸਿੰਘ ਦੇ ਵੇਲਿਆਂ ਦੇ ਨੇ, ਕਿਉਂਕਿ
ਹਾਂ
ਤੇ ਉਹ ਭਾਊ ਉਧਰ ਸੀ, ਉਹ ਕਹਿੰਦਾ ਸੀਗਾ ਵੀ ਇਹ ਬਹੁਤ ਪੁਰਾਣੇ ਨੇ, ਪਤਾ ਨਹੀਂ ਬਾਈ ਦਾ ਕਿਹਦਾ ਨਾਂ ਲਿਆ ਸੀ, ਕਹਿੰਦਾ ਸੀ ਉਹਦੇ ਨੇ
ਬਈ ਸਰਦਾਰ ਕਿਹਾ ਸੀਗਾ,
ਆਹ ਹਾਂ ਸਰਦਾਰ ਬਲਵੰਤ ਸਿੰਘ।
ਉਹਦਾ ਸਰਦਾਰ ਸੀ ਕਹਿੰਦਾ ਕੋਈ ਤਾਂ ਉਹਦੇ ਨੇ
ਸਰਦਾਰ ਬਲਵੰਤ ਸਿੰਘ,
ਹਾਂ
ਪਰ ਆਹ ਬਲਵੰਤ
ਉਹ ਇਸ ਪਿੰਡ ਦਾ ਹੀ ਸੀਗਾ।
ਹਾਂ, ਪਿੰਡ ਦਾ ਹੀ ਇੱਥੇ।
ਅੱਛਾ,
ਫਿਰ ਉਸ ਸਮੇਂ ਦੇ ਵਿੱਚ ਤਾਂ ਇਹ ਕਹਿੰਦਾ ਭਾਊ ਦਾ ਬਹੁਤ ਵੱਡੇ ਸੀ।
ਹਾਂ, ਤੇ
ਹਾਂ
ਇਹ ਇਤਿਹਾਸਿਕ ਚੀਜ਼ ਸੀ, ਇਹ ਕਿੱਡਾ ਸੋਹਣਾ ਬਣਿਆ ਇਹ ਚੀਜ਼ ਤੇ
ਕਰਕੇ ਵੇਖ
ਹਾਂ।
ਅੱਜ ਇਹ ਹੁਣ ਅਲੋਪ ਹੋ ਗਈ ਦੁਨੀਆ ਤੇ, ਬਣੀ ਬਣੀ ਦੇ ਹਿਸਾਬ ਨਾਲ ਤਾਂ
ਹਾਂ, ਚੀਜ਼ ਨਹੀਂ ਢੋਣੀ ਚਾਹੀਦੀ ਨਾ, ਇਹੋ ਜਿਹੀ ਚੀਜ਼ ਲੱਭਦੀ ਨਹੀਂ।
ਨਹੀਂ ਲੱਭਣੀ ਨਹੀਂ ਕਿ ਅਸੀਂ ਤਾਂ ਉੱਥੋਂ ਵੇਖ ਕੇ ਬੜਾ ਸੋਹਣਾ ਲੱਗਿਆ ਚੀਜ਼ ਤੇ ਇਹ
ਆਹ ਜਿਹੜੇ ਪਿੰਡ ਦੇ ਬਾਬਾ ਜੀ ਦੱਸਦੇ ਨੇ ਵੀ ਇਹ ਸਰਦਾਰ ਹੁਣਾਂ ਦੇ ਸੀਗੇ ਮਹਿਲ, ਤੇ ਹੁਣ ਤਾਂ ਇਹ ਢਾਈ ਜਾਂਦੇ ਨੇ, ਸਮੇਂ ਦੇ ਮੁਤਾਬਕ ਢਾਹ ਦਿੱਤੇ ਗਏ ਨੇ।
ਕਿੱਥੇ ਆ?
ਕਿਉਂਕਿ ਤੁਸੀਂ ਦੇਖੋ ਵੀ ਹੁਣ ਕਿੰਨਾ ਹਾਲੇ ਵੀ ਕਿੰਨੇ ਸਾਲ ਉੱਨੀ ਸੌ ਪਹਿਲਾਂ, ਉੱਨੀ ਸੌ ਸੰਤਾਲੀ ਨਹੀਂ, ਉੱਨੀ ਸੌ ਉੱਨੀ ਸੌ ਤੋਂ ਵੀ ਪਹਿਲਾਂ ਦੀ ਗੱਲ, ਕੋਈ ਅਠਾਰਾਂ ਸੌ ਹੋਣੀ, ਅਠਾਰਾਂ ਸੌ ਦੇ ਨੇੜੇ ਤੇੜੇ ਦੀ ਹੋਣੀ ਹੈ ਗੱਲ ਵੀ ਜਦੋਂ ਇਹ ਤਿਆਰ ਕੀਤੇ ਗਏ ਸੀ। ਕਿੰਨੇ ਵਾਰ ਤੁਹਾਨੂੰ ਖੂਹ ਵੀ ਵਿਖਾਵਾਂਗੇ, ਪੁਰਾਣਾ ਖੂਹ, ਕਿਉਂਕਿ ਹੁਣ ਤਾਂ ਇਹ ਖੂਹ ਸੁੱਕਾ ਪਿਆ ਹੋਣਾ ਵਾ, ਤੇ ਜਦੋਂ ਪਾਣੀ ਦਾ ਲੈਵਲ ਜ਼ਿਆਦਾ ਹੁੰਦਾ ਸੀ ਉਦੋਂ ਹੀ ਖੂਹਾਂ 'ਚ ਪਾਣੀ ਸਿੰਮਦਾ ਹੁੰਦਾ ਸੀਗਾ। ਤੇ ਆਹ ਚੈੱਕ ਕਰੋ ਖੂਹ, ਤੁਸੀਂ ਧਿਆਨ ਨਾਲ ਦੇਖਦੇ ਵੀ ਕਿੰਨਾ ਡੂੰਘਾ ਹੈ, ਕਿਤੇ ਪੈਰ ਨਾ ਤਿਲਕ ਜਾਵੇ। ਤੇ ਆਹ ਦੇ ਉੱਤੇ ਪਹਾੜੀ ਕਿੱਕਰ ਉੱਗਿਆ ਹੋਇਆ, ਤੇ ਆ ਰਿਹਾ ਜੀ ਛੋਟਾ ਜਿਹਾ ਖੂਹ।
ਤੇ ਆਹ ਦੇਖੋ, ਇਹਦੇ 'ਚ ਹਾਲੇ ਵੀ ਪਾਣੀ ਹੈਗਾ ਵਾ, ਯਾਨੀ ਕਿ ਉਹ ਘਰਾਂ ਦਾ ਗੰਦਾ ਗੁੰਦਾ ਪਾਣੀ ਇਹਦੇ ਵਿੱਚ ਪੈ ਪੈਂਦਾ ਵਾ ਤੇ ਗੰਦਾ ਪਾਣੀ ਆਉਂਦਾ ਵਾ। ਤੋ ਸਾਹਮਣੇ ਉੱਧਰ ਛੱਪੜ ਹੋ ਸਕਦਾ ਛੱਪੜ ਦਾ ਵੀ ਪਾਣੀ ਇਹਦੇ 'ਚ ਸਿੰਮਦਾ ਵਾ। ਤੇ ਆ ਵੀ ਇੱਥੇ ਸਾਹਮਣੇ ਛੱਪੜ ਜਿਹਾ ਛੋਟਾ ਜਿਹਾ, ਇਹਦਾ ਪਾਣੀ ਖੂਹ ਦੇ ਵਿੱਚ ਪੈਂਦਾ ਵਾ। ਘੁੰਮਦੇ ਆਪਾਂ ਉਸੇ ਪਿੰਡ ਦੇ ਵਿੱਚ ਇੱਕ ਹੋਰ ਆਪਾਂ ਨੂੰ ਖੂਹ ਮਿਲਿਆ। ਤੇ ਪਹਿਲਾਂ ਤਾਂ ਤੁਸੀਂ ਆਹ ਬੋਹੜ ਦੇ ਦਰਸ਼ਨ ਕਰੋ, ਵੇਖੋ ਕਿੰਨਾ ਪੁਰਾਣਾ ਬੋਹੜ, ਕਿੰਨੀਆਂ ਇਹਦੀਆਂ ਜੜ੍ਹਾਂ ਧਰਤੀ ਨਾਲ ਲੱਗੀਆਂ ਪਈਆਂ। ਤੇ ਆਹ ਦੇਖੋ ਤੁਸੀਂ ਪਹਿਲਾਂ ਜੜ, ਆਹ ਵੇਖੋ, ਆਹ ਜਿਹੜੀ ਉੱਪਰੋਂ ਇਹਦੀ ਜੜ ਆਉਂਦੀ ਵੀ ਤੇ ਸਿੱਧਾ ਇਹਦੇ ਧਰਤੀ ਦੇ ਨਾਲ ਹੀ ਲੱਗ ਜਾਂਦੀ।
ਹੈ ਬਾਬਾ ਮੇਨ ਜਾ ਆ ਜੜਾਂ ਹੀ ਨੇ
ਤੇ ਆ ਰਿਹਾ ਜੇ ਖੂਹ, ਜਿਹੜਾ ਪਹਿਲਾਂ ਮੈਂ ਤੁਹਾਨੂੰ ਵਿਖਾਇਆ ਸੀ ਉਹ ਛੋਟਾ ਖੂਹ ਸੀਗਾ, ਤੇ ਆਹ ਜਿਹੜਾ ਹੈਗਾ ਵੱਡਾ ਖੂਹ। ਤੇ ਚਲੋ ਫਿਰ ਵੇਖਣੇ ਆਪਾਂ।
ਇਹ ਵੀ ਮੇਰਾ ਸੌ ਸਾਲ ਦੇ ਲਾਗੇ ਤਾਗੇ,
ਜ਼ਿਆਦਾ ਨਹੀਂ,
ਤੇ ਆਹ ਦੇਖੋ ਉੱਪਰ, ਤੇ ਆਹ
ਡੇਢ ਸੌ
ਜ਼ਿਆਦਾ ਹੋਊ।
ਉੱਪਰ ਆ ਕੰਧ ਲਈ ਇਹਦਾ ਬਣਾਇਆ ਉੱਪਰ
ਇਹ ਹਲਟੀ
ਹਲਟੀ ਹਲਟੀ
ਬੀਮ ਜਿਹਾ।
ਪਾਣੀ ਵਾਸਤੇ।
ਪਾਣੀ ਵਾਲੀ, ਪਾਣੀ ਕੱਢਦੀ ਪੀ,
ਅੱਛਾ, ਇਹ ਹਲਟ ਵਾਲਾ ਖੂਹ ਸੀਗਾ ਹਨਾ।
ਹਾਂ,
ਪਾਣੀ ਪੀਣ ਲਈ।
ਤੇ ਬੋਹੜ ਦੀ ਯਾਰ ਬੋਹੜ ਵੇਖੋ ਕਿੰਨਾ ਹਨਾ, ਡੇਢ ਸੌ ਸਾਲ ਪੁਰਾਣਾ
ਡੇਢ ਸੌ ਸਾਲ ਪੁਰਾਣਾ ਇਹ, ਡੇਢ ਸੌ
ਡੇਢ ਸੌ ਤੋਂ ਤਾਂ ਹੋਊਗਾ ਜੀ।
ਬੋਹੜ। ਹਾਂ, ਉਹਨਾਂ ਇਦੋਂ ਵੀ ਜ਼ਿਆਦਾ ਹੋ ਸਕਦਾ। ਇਹਨਾਂ ਬੋਹੜ ਦੀਆਂ ਜੜ੍ਹਾਂ ਹੀ ਕਿੰਨੀਆਂ ਮੋਟੀਆਂ ਮੋਟੀਆਂ ਥੱਲੇ ਆਈਆਂ।
ਹਾਂ, ਘੱਟ ਨਹੀਂ।
ਤੇ ਆ ਰਿਹਾ ਜੇ ਖੂਹ, ਆਹ ਦੇਖੋ ਇਹ ਕਾਫੀ ਡੂੰਘਾ, ਪਰ ਹੋ ਤਾਂ ਹੁਣ ਇਹ ਵੀ ਬੰਦ ਗਿਆ ਵਾ।
ਬੰਦ ਹੋ ਗਿਆ ਨਾ ਮੇਰੇ ਸਾਹ।
ਤੇ ਹੁਣ ਇਹਦੇ ਥੱਲੇ ਮਿੱਟੀ ਜੰਮੀ ਪਈ।
ਹਾਂ, ਮਿੱਟੀ ਜੰਮੀ ਪਈ।
ਹੁਣ ਕਦੀ ਇਹਦੇ 'ਚ ਪਾਣੀ ਪੂਣੀ ਆਇਆ ਕਿ ਨਹੀਂ?
ਨਾ ਨਾ, ਹੁਣ ਕਿੱਥੇ,
ਅੱਛਾ, ਹੁਣ ਪਾਣੀ ਦਾ ਲੈਵਲ ਘਟ ਗਿਆ ਨਾ, ਇਸ
ਕਿੱਥੇ
ਘਟ ਗਿਆ
ਕਰਕੇ।
ਦੂਜਾ
ਬਹੁਤ ਜ਼ਿਆਦਾ।
ਹਾਂ, ਤੇ ਇੱਟ ਆ, ਇੱਟ ਕਿਹੜੀ ਲੱਗੀ ਵਾ?
ਉਹ ਵੀ ਪੁਰਾਣੇ ਦੁਕਾਨ ਦੇ ਵਿੱਚ
ਇਹ ਨਾਨਕ ਸਹੀ ਹੈ, ਪੁਰਾਣੀ
ਹਾਂ, ਨਾਨਕਸ਼ਾਹੀ ਟਾਇਲ ਕਿ ਇੱਟ?
ਟੈਲ ਟੈਲ।
ਹਾਂ, ਟਾਇਲ, ਨਾਨਕਸ਼ਾਹੀ ਟਾਇਲ ਏ। ਤੇ ਉੱਪਰ ਹਲਟ ਕਿੱਧਰ ਸੀਗਾ ਉਹ ਜਿਹੜਾ ਗਾਂ?
ਇਹ ਹਰ ਟਾਈਮ ਘਰੇ ਘਰੇ ਘੁੰਮਦਾ ਸੀ।
ਅੱਛਾ, ਘੇਰੇ ਘੇਰੇ ਘੁੰਮਦਾ ਸੀਗਾ। ਤੇ ਉਹ ਕਿੱਧਰ ਗਿਆ ਹੁਣ?
ਹੁਣ ਉਹ ਲੈ ਲੂ ਗਏ ਕੋਈ ਪੁਰਾਣੇ, ਲੈ ਲੂ ਗਏ।
ਲੈ ਲੂ ਗਏ ਹਨਾ। ਇਹ ਬੜੀ ਵਧੀਆ ਇਤਿਹਾਸ ਨਾਲ ਸੰਬੰਧਿਤ ਚੀਜ਼ ਸੀਗੀ, ਜਿਹਨੂੰ ਵੀ ਇੱਦਾਂ ਦੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਆਪਾਂ ਨੂੰ। ਕੀ ਹੈਗਾ ਇੱਧਰ ਵੇਖਣ ਲਈ?
ਬਸ ਬੋਰਡ ਹੀ ਆ ਪੁਰਾਣਾ, ਹੋਰ ਤਾਂ
ਬੋਹੜ ਦਾ ਮੇਨ ਬੋਹੜ ਦੀ ਜੜ ਕਿੱਥੇ ਹੈਗੀ?
ਮੈਂ ਨਾ
ਮੇਨ ਤਾਂ ਆ ਏ, ਉਹ ਇਹ
ਅੱਛਾ, ਆਹ ਏ।
ਆਹ ਮੈਂ
ਮੇਨ ਤਾਂ ਪਰਲਾ
ਤੇ ਹੁਣ
ਤਾਂ ਮੈਂ ਕਿਹਾ ਆਹ ਜਾ ਰਹੀ ਆ, ਆਹ ਜੜਾਂ ਹੀ ਆ।
ਆ ਜੜਾਂ ਨੇ ਸਾਰੀਆਂ, ਸਾਰੇ ਬੰਨੇ ਘੁੰਮ ਕੇ ਬਣਾ ਦਿੰਦੀ, ਸਾਰੇ ਬੰਨੇ ਮੇਨ ਹੀ ਹੋ ਗਈਆਂ ਹੁਣ ਤਾਂ ਸਾਰੀਆਂ, ਧਰਤੀ 'ਚ ਹੀ ਲੱਗ ਗਈਆਂ ਮੇਨ ਹੀ।
ਇਹ ਤਾਂ ਹੁਣ ਹਨਾ, ਇਹ ਤਾਂ ਹੁਣ ਸਾਰੀਆਂ ਹੀ ਮੇਨ ਹੋ ਗਈਆਂ ਨੇ ਨਾ। ਇਹ ਤਾਂ ਮੈਨੂੰ ਲੱਗਦਾ ਹੋਰ ਦੋ ਚਾਰਾਂ ਸਾਲਾਂ ਨੂੰ ਇਹ ਖੂਹ 'ਚ ਹੀ ਜੜ੍ਹਾਂ ਲੱਗ ਜਾਣਗੀਆਂ ਨਾ ਇਹਦੀਆਂ।
ਲੱਗ ਹੀ ਗਈਆਂ ਨੇ ਕਿ ਲੱਗਣ ਚ ਕੀ ਰਹਿ ਗਿਆ।
ਹਾਂ, ਅੱਧੀਆਂ ਕੁ ਰਹਿ ਗਈਆਂ, ਅੱਧੀਆਂ ਕੁ ਲੱਗ ਗਈਆਂ ਨੇ। ਤੇ ਮੈਂ ਤੁਹਾਨੂੰ ਬੋਹੜ ਵੀ ਦਿਖਾਉਣਾ ਬੋਹੜ।
ਧਿਆਨ ਨਾਲ ਬੱਤੀ ਬੁੱਤੀ ਤੋਂ ਪਾਉਣਾ।
ਹੂੰ।
ਸਾਰੇ ਬੰਨੇ ਮੇਨ ਆ ਹੀ ਜਾ, ਆ ਹੀ ਮੇਨ ਇਹਦੇ ਜਾ
ਆਹ ਦੇਖੋ ਤੁਸੀਂ, ਹਾਂ ਮੇਨ ਆ ਜੇ ਇਹ ਬੁੱਢਾ ਬੋਹੜ ਹੋ ਗਿਆ, ਇਹਦੀਆਂ ਦਾੜੀ ਵੇਖੋ।
ਜੜਾਂ ਹੀ ਨੇ ਸਾਰੇ ਬੰਨੇ, ਦਾੜੀ ਜਿਵੇਂ
ਹਾਂ, ਦਾੜੀ ਲੱਗ ਗਈ ਧਰਤੀ ਨੂੰ। ਹਾਂਜੀ ਮਿੱਤਰੋ, ਆਪਾਂ ਹੁਣ ਤੁਹਾਨੂੰ ਜਿਹੜਾ ਦਸ ਵਾਲਾ ਪਿੰਡ ਸੀਗਾ ਪੂਰਾ ਘੁਮਾ ਦਿੱਤਾ ਤੇ ਜਿੰਨਾ ਇਤਿਹਾਸ ਵਾਲੀਆਂ ਚੀਜ਼ਾਂ ਸੀਗੀਆਂ ਉਹ ਆਪਾਂ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ।
ਮਾਝੇ ਦਾ ਪਿੰਡ ਹੀ, ਮਾਝੇ ਦਾ ਮਾਝਾ।
ਹਾਲੇ ਮਾਝੇ ਵਾਲੇ ਏਰੀਆ ਆਪਾਂ ਸਾਰਾ ਕਵਰ ਕਰਨਾ, ਹਾਲੇ ਤਾਂ ਬਹੁਤ ਵੱਡਾ ਮਾਝਾ ਹੈ, ਮਾਲ ਮਾਲਵੇ ਨਾਲੋਂ ਤਾਂ ਛੋਟਾ ਪਰ ਫਿਰ ਵੀ ਮਾਝਾ ਆਪਾਂ ਪੂਰਾ ਕਵਰ ਕਰਨਾ। ਇੱਧਰ ਬਾਰਡਰ ਵਾਲੇ ਏਰੀਏ ਪਾਸੇ ਵੀ ਜਾਣਾ, ਖੇਮਕਰਨ ਵਿੱਚ ਵੀ ਜਾਣਾ ਆਪਾਂ। ਤੇ ਬਾਕੀ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਤੇ ਹੋਰ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ। Okay bye, love you all, ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ। ਓਕੇ।